ਤੇ ਇੱਕ ਹੋਰ, ਜਿਵੇਂ ਅੱਜ ਕੱਲ੍ਹ ਸਰਦੀ ਦਾ ਮੌਸਮ ਆ, ਜਿਨ੍ਹਾਂ ਨੂੰ ਲੋਕਾਂ ਨੂੰ ਗੈਂਠੀਆ ਹੋਇਆ ਜਾਂ ਗਠੀਆ ਹੋਇਆ ਹੈਗਾ, ਜਾਂ ਜਿਨ੍ਹਾਂ ਦੇ ਵੈਸੇ ਸੂਜ਼ਿੰਗ ਇੰਨੀ ਕੁ ਹੋ ਜਾਂਦੀ ਆ, ਸਵੈਲਿੰਗ, ਸੋਜਿਸ਼ ਆ ਜਾਂਦੀ ਆ ਕਿ ਠੰਡ ਦੇ ਨਾਲ ਆਕੜ ਜਾਂਦੇ ਆ ਹੱਥ ਪੈਰ, ਜੋੜ ਆਕੜ ਜਾਂਦੇ ਆ, ਤਾਂ ਉਹਨਾਂ ਵਾਸਤੇ ਜਿਹੜੀ ਕਾਲੀ ਮਿਰਚ ਆ ਤੇ ਦੇਸੀ ਘਿਓ ਆ, ਬਹੁਤ ਵਧੀਆ ਚੀਜ਼ ਹੈਗੀ ਆ ਜਦੋਂ ਉਹਨਾਂ ਜਿਹੜਾ ਮਿਕਸ ਕਰਕੇ ਲੈਂਦੇ, ਕਿਉਂਕਿ ਇਹਦੇ ਵਿੱਚ ਇੱਕ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ। ਕਾਲੀ ਮਿਰਚ ਤੇ ਦੇਸੀ ਘਿਓ ਜਦੋਂ ਮਿਲ ਜਾਂਦੇ ਆ ਤਾਂ ਉਹ ਜਿਹੜੀ ਹੈਗੀ ਆ ਕਿ ਉਹ ਸਾਡੇ ਪੇਨ ਕਿਲਰ ਦਾ ਕੰਮ ਕਰਦੇ ਆ, ਸਵੈਲਿੰਗ ਨੂੰ ਉਤਾਰਦੇ ਆ, ਪੇਨ ਰੁਕਦੀ ਹੈਗੀ ਆ। ਤਾਂ ਜੇ ਤੁਸੀਂ ਇਹਨੂੰ ਡੇਲੀ ਸ਼ੁਰੂ ਕਰ ਦੋਗੇ, ਹੁਣ ਠੰਡ ਠੰਡ ਦਾ ਮੌਸਮ, ਜਿਹੜੇ ਵੀ ਗੈਂਠੀਏ ਦੇ ਪੇਸ਼ੈਂਟ ਹੈਗੇ ਆ, ਤਾਂ ਤੁਸੀਂ ਦੇਖੋਗੇ ਕਿ ਆਪਣੇ ਆਪ ਹੀ ਉਹਨਾਂ ਨੂੰ ਦਰਦ ਤੋਂ, ਸਵੈਲਿੰਗ ਤੋਂ ਜਿਹੜੀ ਰਾਹਤ ਹੈਗੀ ਉਹ ਮਿਲਣੀ ਸ਼ੁਰੂ ਹੋ ਜੂਗੀ। ਤੇ ਜੇ ਅਸੀਂ ਇੰਨਾ ਵੀ ਨਹੀਂ ਆਪਣੀ ਸਿਹਤ ਵਾਸਤੇ ਕਰ ਸਕਦੇ ਤਾਂ ਫਿਰ ਤਾਂ ਬਹੁਤ ਮਾੜੀ ਗੱਲ ਹੈ ਨਾ। ਅੱਛਾ, ਹੋਰ ਜਿਹੜੇ ਅੱਜ ਕੱਲ੍ਹ ਲੋਕੀ weight lose ਕਰਨ ਦੇ ਵਿੱਚ ਲੱਗੇ ਹੋਏ ਆ, ਹੈ ਨਾ, ਤਾਂ ਉਹ ਜਿਨ੍ਹਾਂ ਨੇ ਆਪਣਾ weight lose ਕਰਨਾ ਤੇ ਉਹ ਇਹਨੂੰ ਕਾਲੀ ਮਿਰਚ ਤੇ ਦੇਸੀ ਘਿਓ ਨੂੰ ਪ੍ਰੋਪਰ ਬਿਨਾਂ ਨਾਗਾ ਤੇ ਵਿਸ਼ਵਾਸ ਦੇ ਨਾਲ ਇਹਨੂੰ ਸ਼ੁਰੂ ਕਰਨ, ਕਿਉਂਕਿ ਜਿਹੜੀ ਕਾਲੀ ਮਿਰਚ ਆ ਜਾਂ ਦੇਸੀ ਘਿਓ ਆ, ਜਦੋਂ ਅਸੀਂ ਇਹਨੂੰ ਮਿਲਾ ਕੇ ਖਾਂਦੇ ਆ ਤਾਂ ਇਹ ਸਾਡਾ ਮੈਟਾਬੋਲਿਜ਼ਮ ਸਿਸਟਮ ਆ ਜਿਹੜਾ, ਉਹਨੂੰ ਇਹ ਬੂਸਟ ਅਪ ਕਰਦਾ, ਮਤਲਬ ਕਿ ਹਾਜ਼ਮ ਕਰਨ ਦੀ ਜਿਹੜੀ ਸਪੀਡ ਆ ਉਹਨੂੰ ਇਹ ਬਹੁਤ ਦੁੱਗਣਾ ਚੌਗਣਾ ਬਣਾ ਦਿੰਦਾ। ਤੇ ਕਿਉਂਕਿ ਇੱਕ ਜਿਹੜੀ ਉਹ ਕਾਲੀ ਮਿਰਚ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਪੈਪਰਿਨ ਹੁੰਦੀ, ਉਹ ਜਿਹੜੀ ਫੈਟ ਨੂੰ ਬਰਨ ਕਰਦੀ ਹੈ ਤੇਜ਼ੀ ਨਾਲ, ਤੇ ਜਦੋਂ ਫੈਟ ਸਾਡੀ ਬਰਨ ਹੋ ਗਈ ਤਾਂ weight ਜਿਹੜਾ ਉਹ ਆਪਣੇ ਆਪ ਘਟ ਜਾਊਗਾ। ਇੱਕ ਕਿਉਂਕਿ ਜਿਹੜਾ ਘਿਓ ਆ ਉਹ ਓਮੇਗਾ ਥ੍ਰੀ ਐਸਿਡ ਆ, ਗੁੱਡ ਫੈਟ ਆ ਇਹਦੇ ਵਿੱਚ, ਤਾਂ ਉਹਨੇ ਵੀ ਬੈਡ ਫੈਟ ਨੂੰ ਕੱਟਣਾ ਤੇ weight ਆ ਜਿਹੜਾ ਆਟੋਮੈਟਿਕਲੀ ਘਟ ਜਾਣਾ ਹੈਗਾ। ਤਾਂ ਇਹਨੂੰ ਕਰ ਇਸ ਕਰਕੇ ਜਦੋਂ ਅਸੀਂ ਕਾਲੀ ਮਿਰਚ ਤੇ ਦੇਸੀ ਘਿਓ ਇਹਨੂੰ ਅਸੀਂ weight lose ਕਰਨ ਵਾਸਤੇ ਖਾਂਦੇ ਆ, ਤਾਂ ਜਿੰਨੀ ਇਹਦੀ ਪੇਟ ਦੇ ਆਲੇ ਦੁਆਲੇ ਚਰਬੀ ਸਾਡੇ ਜਮ੍ਹਾਂ ਹੋਈ ਹੁੰਦੀ ਆ, ਉਹਨੂੰ ਇਹ ਬਹੁਤ ਤੇਜ਼ੀ ਨਾਲ ਬਰਨ ਕਰਦਾ। ਤੇ ਜੇ ਤੁਸੀਂ ਇਹਨੂੰ ਬਹੁਤ ਮਤਲਬ ਕਿ ਜਲਦੀ ਜਲਦੀ ਅਸੀਂ ਕਰੀਏ ਤਾਂ ਕਾਲੀ ਮਿਰਚ ਦਾ ਸਵੇਰੇ ਨਿਰਣੇ ਕਾਲਜੇ ਉੱਠ ਕੇ ਵੀ ਤੁਸੀਂ ਦੋ ਮਿਰਚਾਂ ਜਿਹੜੀਆਂ ਹੈਗੀਆਂ ਉਹ ਚੂਸੀ ਜਾਓ, ਚੂਸ ਚੂਸ ਕੇ ਖਾਓ ਉਹਨੂੰ ਟੌਫੀ ਦੀ ਤਰ੍ਹਾਂ, ਤੇ ਬਹੁਤ ਜਲਦੀ ਉਹਦੇ ਨਾਲ weight lose ਹੁੰਦਾ ਹੈਗਾ। ਤੇ ਦੇਸੀ ਘਿਓ ਵਿੱਚ ਤਾਂ ਪਾਉਣਾ ਹੀ ਪਾਉਣਾ ਆਪਾਂ, ਜੇ ਊਂ ਖਾਂਦੇ ਹਾਂ ਆਪਾਂ ਪੀਸ ਕੇ ਕਾਲੀ ਮਿਰਚ ਤੇ ਦੇਸੀ ਘਿਓ ਖਾ ਲਓ ਉਹਨੂੰ ਪਾ ਕੇ।
ਹੁਣ ਤਿੰਨ ਜੇ ਅਸੀਂ ਇਹਨੂੰ ਕਹੀਏ ਵੀ ਖਾਣ ਨੂੰ, ਤਾਂ ਤੁਹਾਨੂੰ ਮੈਂ ਕਹਿ ਤਾ ਤੇ ਤੁਸੀਂ ਕਹੋ ਸਾਨੂੰ ਇਹ ਤਾਂ ਦੱਸਿਆ ਹੀ ਨਹੀਂ ਵੀ ਅਸੀਂ ਖਾਣੀ ਕਿਵੇਂ ਹੈ, ਹੈ ਨਾ? ਤੁਸੀਂ ਕੀ ਕਰਨਾ ਹੈਗਾ, ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਲੈ ਲੈਣੀਆਂ, ਉਹਨਾਂ ਨੂੰ ਪੀਸ ਲੈਣਾ, ਪਾਊਡਰ ਬਣਾ ਲੈਣਾ ਤੇ ਫਿਰ ਤੁਸੀਂ ਇੱਕ ਚਮਚਾ ਦੇਸੀ ਘਿਓ ਲੈ ਲੈਣਾ ਤੇ ਉਹਦੇ ਵਿੱਚ ਉਹ ਚੁਟਕੀ ਨਾਲ ਮਿਲਾ ਲੈਣੀਆਂ ਘਿਓ ਦੇ ਵਿੱਚ ਤੇ ਪਾ ਕੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਕੇ ਫਿਰ ਤੁਸੀਂ ਉਹਨੂੰ ਖਾ ਲਓ। ਘਿਓ ਬਹੁਤ ਟੇਸਟੀ ਹੁੰਦਾ। ਭਾਗ ਮਿਲਖਾ ਭਾਗ, ਉਹ ਅੱਜ ਕੱਲ੍ਹ ਦੇ ਜਨਰੇਸ਼ਨ ਨੂੰ ਦਿਖਾਇਆ ਹੀ ਉਹਨਾਂ ਨੇ ਵੀ ਦੇਸੀ ਘਿਓ ਟੇਸਟੀ ਕਰਕੇ ਦੇਖੋ ਕਿਵੇਂ ਪੀ ਜਾਂਦਾ ਜਿਹੜਾ ਹੀਰੋ ਹੁੰਦਾ। ਤਾਂ ਬਹੁਤ ਜ਼ਿਆਦਾ ਬੈਨੀਫਿਟ ਲੈਣੀ ਅਗਰ ਤੁਸੀਂ, ਤਾਂ ਜਦੋਂ ਤੁਸੀਂ ਅਰਲੀ ਇਨ ਦਾ ਮਾਰਨਿੰਗ ਉੱਠਦੇ ਆ ਤਾਂ ਖਾਲੀ ਪੇਟ ਇਹਦਾ ਸੇਵਨ ਕਰੋ, ਖਾਲੀ ਪੇਟ ਲਓ ਇਹਨੂੰ, ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਬੈਨੀਫਿਟ ਮਿਲਣਗੇ, ਥੋੜ੍ਹੇ ਨਹੀਂ। Weight lose ਹੋਊਗਾ, ਇਮਿਊਨਿਟੀ ਵਧੂਗੀ, ਸਰਦੀ ਖਾਂਸੀ ਤੋਂ ਰਾਹਤ ਮਿਲੂਗੀ, ਫਲੂ ਤੋਂ ਰਾਹਤ ਮਿਲੂਗੀ। ਤਾਂ ਵੀਡੀਓ ਇੱਕ ਵਾਰੀ ਸਮਝ ਨਾ ਲੱਗੇ ਤਾਂ ਵੀਡੀਓ ਨੂੰ ਭਲਾ ਚਾਰ ਵਾਰੀ ਦੇਖੋ, ਪੰਜ ਵਾਰੀ ਦੇਖੋ, ਪਰ ਦੇਖਿਆ ਪੂਰੀ ਕਰੋ, ਵਿੱਚੋਂ ਕੱਟ ਕੱਟ ਕੇ ਵੀਡੀਓ ਨਾ ਦੇਖਿਆ ਕਰੋ। ਤਾਂ ਤੁਹਾਨੂੰ ਮੇਰੀ ਇਹ ਆਲਵੇਜ਼ ਹੀ ਰਿਕੁਐਸਟ ਹੁੰਦੀ ਹੈ ਕਿ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜ਼ਰੂਰੀ ਹੈ। ਹੁਣ ਜਿਹਨੇ ਵੀ ਇਹ ਦੇਖੋ ਵੀਡੀਓ ਆ ਜਿਹੜੀ ਵਿਚਾਲੇ ਛੱਡਤੀ, ਹੁਣ ਮੈਂ ਐਂਡ ਤੇ ਦੱਸਿਆ ਇਹਦਾ ਵੀ ਤੁਸੀਂ ਖਾਣੀ ਕਿਵੇਂ ਆ। ਤੇ ਜੇ ਨਹੀਂ ਵੀਡੀਓ ਨੇ ਪੂਰੀ ਦੇਖੀ, ਕਾਲੀ ਮਿਰਚ ਸਲਾਦ ਤੇ ਭੁੱਕ ਲਿਆ ਕਰੂਗਾ, ਦੇਸੀ ਘਿਓ ਸਬਜ਼ੀ 'ਚ ਪਾ ਲਿਆ ਕਰੂਗਾ, ਉਹਦੇ ਬੈਨੀਫਿਟ ਨਹੀਂ ਹੋਣ ਵਾਲੇ। ਖਾਲੀ ਪੇਟ ਲੈਣਾ, ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਪੀਸਣੀਆਂ, ਕੁੱਟਣੀਆਂ, ਉਦੋਂ ਹੀ ਪਾਊਡਰ ਬਣਾਉਣਾ, ਪੀਹ ਕੇ ਨਹੀਂ ਰੱਖਣਾ, ਨਾ ਹੀ ਮਾਰਕੀਟ ਦੇ ਵਿੱਚੋਂ ਪੀਸੀ ਮਿਰਚ ਲੈ ਕੇ ਆਉਣੀ ਆ ਕਾਲੀ, ਕਿਉਂਕਿ ਜਦੋਂ ਤੁਸੀਂ ਮਿਰਚ ਨੂੰ ਗ੍ਰਾਈਂਡ ਕਰਕੇ ਰੱਖ ਲਿਆ ਕਾਲੀ ਨੂੰ, ਇਹਦੇ ਸਾਰੇ ਜਿਹੜੇ ਤੱਤ ਹੈਗੇ, ਪੈਪਰਨ ਨਾਮਕ ਜਿਹੜੇ ਤੱਤ ਹੈਗੇ, ਉਹ ਸਾਰੇ ਨਸ਼ਟ ਹੋ ਜਾਣੇ ਆ। ਇਹਦਾ ਕੋਈ ਫਾਇਦਾ ਨਹੀਂ ਮੁੜ ਕੇ। ਜਿਹੋ ਜਿਹਾ ਤੁਸੀਂ ਉਹਦੇ 'ਚ ਕੋਈ ਖਾਣ ਪੀਣ ਦਾ ਸਵਾਦ ਪਾ ਲਿਆ ਦੇਸੀ ਘਿਓ 'ਚ, ਉਵੇਂ ਹੀ ਇਹ ਹੋਊਗਾ। ਜਦੋਂ ਤੁਸੀਂ ਖਾਣੀ ਆ, ਆਪਣੇ ਕੋਲੇ ਕੁੱਟਣ ਵਾਲੀ ਚੀਜ਼ ਹੁੰਦੀ ਉਹ ਚੰਗੀ ਤਰ੍ਹਾਂ ਉਹਨੂੰ ਰਗੜੋ, ਰਗੜ ਕੇ ਉਨੀਆਂ ਕਿ ਤਿੰਨ ਚਾਰ ਮਿਰਚਾਂ ਚੱਕੋ, ਘਿਓ ਦੇ ਵਿੱਚ ਚਮਚਾ ਲਓ, ਗਰਮ ਕਰੋ, ਅੱਜ ਕੱਲ੍ਹ ਜਿਵੇਂ ਸਰਦੀ ਆ, ਗਰਮ ਕਰਕੇ ਤੇ ਉਹਦੇ ਵਿੱਚ ਪਾ ਕੇ ਤੇ ਖਾ ਕੇ ਤੇ ਜਾਓ ਸੈਰ ਕਰਨ ਆਪਦਾ। ਠੀਕ ਹੈ ਜੀ, ਓਕੇ, ਆਲ ਦਾ ਬੈਸਟ, ਮਿਲਦੇ ਹਾਂ ਕਿਸੇ ਇੱਕ ਨਵੀਂ।